ਸਾਥੀਓ, ਅੱਜ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਇੱਕ ਅਧਿਆਪਕਾਂ ਦਾ ਜਿਹੜਾ ਬਹੁਤ ਹੀ ਭਖਦਾ ਇਸ਼ੂ ਆ, ਉਸ ਨੂੰ ਲੈ ਕੇ DPI secondary ਤੇ DPI elementary ਨੇ ਜਿਹੜੇ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਆ, ਜਿਸ ਦੇ ਵਿੱਚ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3704 ਜਿਹੜੇ ਮਾਸਟਰ ਕਾਡਰ ਅਧਿਆਪਕ ਨੇ ਤੇ ਇਸੇ ਢੰਗ ਨਾਲ 6635 ETT ਅਧਿਆਪਕ ਨੇ, ਉਹਨਾਂ ਦੀਆਂ ਜਿਹੜੀਆਂ ਸਿਲੈਕਸ਼ਨ ਸੂਚੀਆਂ ਨੇ ਉਹ ਰਿਵਾਈਜ਼ ਕੀਤੀਆਂ ਗਈਆਂ ਨੇ, ਰਿਵਾਈਜ਼ ਕਰਕੇ ਨਵੀਆਂ ਪਾਈਆਂ ਗਈਆਂ ਨੇ। ਤਾਂ ਉਹ ਰਿਵਾਈਜ਼ ਕਰਦੇ ਹੋਏ ਬਹੁਤ ਸਾਰੇ ਅਧਿਆਪਕ ਨੇ ਜਿਹੜੇ ਉਹ ਉਹਨਾਂ ਸੂਚੀਆਂ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ ਨੇ ਤੇ ਉਹ ਜਿਹੜੇ ਬਾਹਰ ਕਰ ਦਿੱਤੇ ਗਏ ਨੇ, ਉਹਨਾਂ ਦੇ ਉੱਪਰ ਵੱਡੀ ਚਿੰਤਾ ਇਸ ਗੱਲ ਦੀ ਹੋ ਰਹੀ ਆ ਕਿ ਕਿਤੇ ਸਾਡੇ ਉੱਪਰ ਕੋਈ ਅਗਲੀ ਕਾਰਵਾਈ ਆ ਜਿਹੜੀ ਉਹ ਡਿਪਾਰਟਮੈਂਟ ਵੱਲੋਂ ਨਾ ਕੀਤੀ ਜਾਵੇ। ਤਾਂ ਅੱਜ ਅਸੀਂ ਉਰੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਆ, DPI secondary ਸ਼੍ਰੀ ਪਰਮਜੀਤ ਸਿੰਘ ਨਾਲ ਵੀ ਤੇ ਜਿਹੜੇ ਮੈਡਮ DPI elementary ਨੇ ਮੈਡਮ ਚਾਨੀ ਜੀ, ਉਹਨਾਂ ਨਾਲ ਵੀ ਕੀਤੀ ਗਈ ਆ, ਹਰਕੀਰਤ ਕੌਰ ਚਾਨੀ ਜੀ। ਦੇਖੋ, ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਇਸ ਤਰ੍ਹਾਂ ਦੇ ਜਿਹੜੇ ਮਕੈਨੀਕਲ ਆਰਡਰ ਨੇ ਉਹ ਪਹਿਲਾਂ ਵੀ ਡਿਪਾਰਟਮੈਂਟ ਵੱਲੋਂ ਕੀਤੇ ਜਾਂਦੇ ਰਹੇ ਨੇ, ਕਿ ਪਿਛਲੇ ਸਮੇਂ 'ਚ ਸਾਨੂੰ ਪਤਾ ਕਿ 180 ETT ਅਧਿਆਪਕ ਨੇ ਜਿਹੜੇ, ਉਹਨਾਂ ਦੇ ਮਾਮਲੇ ਦੇ ਵਿੱਚ ਵੀ ਅਧਿਆਪਕਾਂ ਨੂੰ ਪਹਿਲਾਂ ਤਾਂ ਬਾਹਰ ਕਰ ਦਿੱਤਾ ਗਿਆ ਲਿਸਟ ਦੇ ਵਿੱਚੋਂ, ਬਾਅਦ 'ਚ ਉਹਨਾਂ ਨੂੰ ਟਰਮੀਨੇਟ ਕਰਨ ਦੇ ਨੋਟਿਸ ਜਾਰੀ ਕਰ ਦਿੱਤੇ ਗਏ ਤੇ ਉਹ ਫਿਰ ਕੋਰਟ ਦੇ ਵਿੱਚ ਜਾ ਕੇ ਰਿਲੀਫ ਲੈ ਕੇ ਆਉਂਦੇ ਨੇ ਤੇ ਉਸ ਰਿਲੀਫ ਨੂੰ ਵੀ ਮਕੈਨੀਕਲੀ ਇਸ ਤਰੀਕੇ ਢੰਗ ਨਾਲ ਲਾਗੂ ਕਰ ਦਿੱਤਾ ਗਿਆ ਕਿ ਨਵੇਂ ਸਿਰੇ ਤੋਂ ਨਵੀਂ ਨੌਕਰੀ, ਨਵਾਂ ਪ੍ਰੋਬੇਸ਼ਨ, ਨਵੇਂ ਸਕੇਲ। ਇਸੇ ਢੰਗ ਨਾਲ ਹੋਰ ਬਹੁਤ ਸਾਰੇ ਮਾਮਲੇ ਨੇ, 76 54 ਚ ਵੀ ਹਿੰਦੀ ਟੀਚਰ ਸੀ, 13 ਉਹਨਾਂ ਨਾਲ ਵਾਪਰਿਆ। ਤਾਂ ਦੇਖੋ, ਅਸੀਂ ਉਹਨਾਂ ਨੂੰ ਬਿਲਕੁਲ ਸਪਸ਼ਟ ਕੀਤਾ ਵੀ ਕੋਰਟ ਦਾ ਕੋਈ ਫੈਸਲਾ ਆਉਂਦਾ ਕਿਸੇ ਵਰਗ ਨਾਲ ਸੰਬੰਧਿਤ ਉਹ ਮਾਮਲਾ, EWS ਨਾਲ ਸੰਬੰਧਿਤ ਮਾਮਲਾ, ਤਾਂ ਇੱਕ ਗੱਲ ਬਿਲਕੁਲ ਸਪਸ਼ਟ ਆ ਕਿ ਇਹ ਸਾਰਾ ਫੈਸਲਾ ਲਾਗੂ ਕਰਦੇ ਹੋਏ ਠੀਕ ਹੈ ਤੁਹਾਨੂੰ ਨਿਆਂ ਦੇਣਾ ਚਾਹੀਦਾ, ਪਰ ਜਿਹੜੇ ਅਧਿਆਪਕ 3704 ਦੇ ਵਿੱਚ 4-4 ਸਾਲ ਤੋਂ ਭਰਤੀ ਹੋ ਚੁੱਕੇ ਨੇ, ਉਹ ਆਪਣੀ ਕਨਫਰਮ ਵੀ ਹੋ ਚੁੱਕੇ ਨੇ, ਪ੍ਰੋਬੇਸ਼ਨ ਵੀ ਕਲੀਅਰ ਕਰ ਚੁੱਕੇ ਨੇ, 6635 ਵਾਲੇ ETT ਵਾਲੇ ਉਹ ਆਪਣੇ ਘਰਾਂ ਤੋਂ ਸੈਂਕੜੇ ਕਿਲੋਮੀਟਰ ਦੂਰ ਪਿਛਲੇ 2.5 ਸਾਲ ਤੋਂ ਨੌਕਰੀ ਕਰ ਰਹੇ ਨੇ, ਜਾਂ ਹੋਰ ਬਹੁਤ ਸਾਰੇ ਕਾਡਰ ਨੇ ਜਿਨ੍ਹਾਂ ਉੱਪਰ ਅੰਦੇਸ਼ਾ ਇਹ ਜਤਾਇਆ ਜਾ ਰਿਹਾ ਕਿ ਸ਼ਾਇਦ ਇਸ ਤੋਂ ਬਾਅਦ ਡਿਪਾਰਟਮੈਂਟ ਜਿਹੜਾ ਆਪਣਾ ਨਜ਼ਲਾ ਇਹ, ਕਿਉਂਕਿ ਕਸੂਰ ਡਿਪਾਰਟਮੈਂਟ ਦਾ ਹੁੰਦਾ ਕਿ ਤੁਸੀਂ ਕੋਈ ਰੂਲ ਨਹੀਂ ਫੋਲੋ ਕੀਤੇ, ਕੋਈ ਨਿਯਮ ਨਹੀਂ ਫੋਲੋ ਕੀਤੇ, ਤਾਂ ਇਹ ਤਾਂ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਨਾ। ਹੋ ਸਕਦਾ ਵੀ ਕਿਸੇ ਹੋਰ ਕਾਡਰ ਦੇ ਉੱਪਰ ਵੀ ਇਹ ਜਿਹੜਾ ਆਪਣਾ ਨਜ਼ਲਾ ਝਾੜਨ ਦੀ ਕੋਸ਼ਿਸ਼ ਕਰੇ। ਤਾਂ ਦੇਖੋ, ਅਸੀਂ ਮੰਗ ਇਹ ਕੀਤੀ ਆ ਕਿ ਨਿਆਂ ਦੇਣਾ ਚਾਹੀਦਾ ਜੇ ਕਿਸੇ ਵਰਗ ਨਾਲ ਕੋਈ ਧੱਕਾ ਹੋਇਆ, ਪਰ ਨਿਆਂ ਕਰਦੇ ਹੋਏ ਤੁਸੀਂ ਕਿਸੇ ਹੋਰ ਨਾਲ ਤੁਸੀਂ ਕਿਵੇਂ ਧੱਕਾ ਕਰ ਸਕਦੇ ਹੋ? ਇਹ ਸਾਰੇ ਅਧਿਆਪਕ ਬਹੁਤ ਦੇਰ ਤੋਂ ਭਰਤੀ ਹੋਏ ਹੋਏ ਨੇ। ਅਸੀਂ ਪੁਰਜੋਰ ਮੰਗ ਕੀਤੀ ਆ ਵੀ ਕੋਈ ਵੀ ਅਧਿਆਪਕ ਆ ਜਿਹੜਾ ਨੌਕਰੀ ਕਰ ਰਿਹਾ, ਚਾਹੇ 3704 ਦੇ ਵਿੱਚ, ਚਾਹੇ 4161 ਦੇ ਵਿੱਚ ਨੌਕਰੀ ਕਰ ਰਿਹਾ ਜਾਂ 6635 ਦੇ ਵਿੱਚ ਨੌਕਰੀ ਕਰ ਰਿਹਾ, ਕਿ ਜੇ ਉਸ ਦੀ ਨੌਕਰੀ ਦੇ ਉੱਪਰ ਕਿਸੇ ਤਰ੍ਹਾਂ ਤਰੀਕੇ ਦਾ ਖਤਰਾ ਖੜਾ ਹੋਊਗਾ ਤਾਂ ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ, ਡੈਮੋਕ੍ਰੈਟਿਕ ਟੀਚਰਸ ਫਰੰਟ ਚੁੱਪ ਨਹੀਂ ਰਹੂਗਾ ਤੇ ਅਸੀਂ ਐਜੀਟੇਸ਼ਨ ਤਿੱਖਾ ਛੇੜਾਂਗੇ।
ਤੇ ਉਹਨਾਂ ਨੇ ਸਾਨੂੰ ਭਰੋਸਾ ਇਹ ਦਿੱਤਾ, DPI SECONDARY ਨਾਲ ਗੱਲ ਹੋਈ, ਉਹਨਾਂ ਨੇ ਭਰੋਸਾ ਦਿੱਤਾ ਕਿ ਮੈਂ ਇੱਕ ਵਾਰੀ ਸਾਰਾ ਮਾਮਲਾ ਦੇਖ ਰਿਹਾ, ਮੈਂ ਆਪਣੇ ਕੋਲ ਬ੍ਰਾਂਚ ਵਾਲਿਆਂ ਨੂੰ ਵੀ ਬੁਲਾਇਆ ਹੋਇਆ, ਉਹਨਾਂ ਤੋਂ ਪੁੱਛ ਵੀ ਰਿਹਾ ਕਿ ਪਹਿਲਾਂ ਕਿਵੇਂ ਮੈਰਿਟ ਬਣਾਈ ਤੇ ਹੁਣ ਕੀ ਉਹਨੇ ਕੰਮ ਕੀਤਾ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਫੌਰੀ ਇਸ ਮਾਮਲੇ ਦੇ ਉੱਪਰ ਪਹਿਲਾਂ ਤਾਂ ਰੋਕ ਲਗਾਈ ਜਾਵੇ, ਰੋਕ ਲਗਾਉਣ ਤੋਂ ਬਾਅਦ ਇਹਨੂੰ ਰਿਵਿਊ ਕਰਕੇ ਤੁਸੀਂ ਜਿਹੜੇ ਕੋਈ ਬਾਹਰ ਹੋ ਰਹੇ ਨੇ ਉਹਨਾਂ ਨੂੰ ਐਡਜਸਟ ਕਿਵੇਂ ਕਰਨਾ ਜਾਂ ਉਹ ਫੈਸਲਾ ਲਾਗੂ ਕਿਵੇਂ ਕਰਨਾ, ਉਸ ਨੂੰ ਤੁਹਾਨੂੰ ਦੇਖਣਾ ਚਾਹੀਦਾ। ਤਾਂ ਉਸ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਸਾਡੇ ਵੱਲੋਂ ਇਸ ਤਰੀਕੇ ਦਾ ਕੋਈ ਧੱਕਾ ਅਧਿਆਪਕਾਂ ਦੇ ਨਾਲ ਅੱਗੇ ਨਹੀਂ ਹੋਊ, ਕਿਉਂਕਿ ਅੱਗੇ ਦੇ ਸ਼ਬਦ ਤਾਂ ਵਰਤ ਰਹੇ ਹਾਂ ਕਿ ਪਹਿਲਾਂ ਤਾਂ ਕਰ ਦਿੱਤਾ ਤੁਸੀਂ ਧੱਕਾ, ਜਿਹੜੀਆਂ ਮੈਰਿਟ ਲਿਸਟਾਂ ਰਿਵਾਈਜ਼ ਕੀਤੀਆਂ ਨੇ ਉਹ ਗਲਤ ਹੋਏ ਆ, ਪਹਿਲਾਂ ਪੱਖ ਜਾਣਨਾ ਚਾਹੀਦਾ ਸੀ ਅਧਿਆਪਕਾਂ ਦਾ। ਤੇ ਦੂਸਰਾ ਜਿਹੜਾ ETT ਬਾਰੇ 6635 ਬਾਰੇ, ਉਹਨਾਂ ਬਾਰੇ ਵੀ ਉਹਨਾਂ ਨੇ ਮੈਡਮ ਨੇ ਇਹ ਕਿਹਾ ਵੀ ਮੈਨੂੰ 3-4 ਦਿਨ ਦਿਓ, ਮਾਮਲਾ ਮੇਰੇ ਆਲਰੇਡੀ ਧਿਆਨ ਦੇ ਵਿੱਚ ਆ, ਵੀ ਮੈਂ ਵੀ ਇਸ ਮਾਮਲੇ ਨੂੰ ਵਾਚ ਰਹੀ ਹਾਂ, ਕੋਸ਼ਿਸ਼ ਕਰਾਂਗੇ ਵੀ ਸਾਰੇ ਦੇ ਸਾਰੇ ਅਧਿਆਪਕ ਨੇ ਜਿਹੜੇ, ਜੇ ਕਿਸੇ ਨੂੰ ਅਨਿਆਏ ਹੋਇਆ ਕਿਸੇ ਨਾਲ, ਉਹਨੂੰ ਵੀ ਨਿਆਂ ਮਿਲ ਜਾਵੇ, ਉਹਨੂੰ ਵੀ ਇਨਸਾਫ ਮਿਲ ਜਾਵੇ, ਤੇ ਇੱਧਰ ਜਿਹੜੇ ਅਧਿਆਪਕ ਪਿਛਲੇ 4-4 ਸਾਲ ਤੋਂ ਕੰਮ ਕਰ ਰਹੇ ਨੇ ਉਹਨਾਂ ਨਾਲ ਬੇਇਨਸਾਫੀ ਹੋਰ ਨਾ ਹੋਵੇ। ਤੇ ਸਾਡੀ ਇੱਕ ਲਾਸਟ 'ਚ ਦੇਖੋ ਅਧਿਆਪਕਾਂ ਨੂੰ ਜ਼ਰੂਰ ਅਪੀਲ ਆ ਕਿ ਦੇਖੋ ਜਦੋਂ ਹੁਣ ਇਸ ਤਰੀਕੇ ਦਾ ਮਾਮਲਾ ਆਉਂਦਾ ਕਿ ਮੈਰਿਟ ਲਿਸਟਾਂ ਰਿਵਾਈਜ਼ ਹੋ ਗਈਆਂ, ਕਈ ਵਾਰੀ ਆਪਾਂ ਨਾ ਡਰ ਦੇ ਵਿੱਚ, ਸਹਿਮ ਦੇ ਵਿੱਚ ਆ ਜਾਂਦੇ ਆ ਤੇ ਕੋਸ਼ਿਸ਼ ਕਰਦੇ ਆ ਕਿ ਹੁਣ ਇਹਨੂੰ ਕੋਰਟ ਦੇ ਵਿੱਚ ਚਲੇ ਜਾਈਏ ਜਾਂ ਇਕੱਲੇ ਇਕੱਲੇ ਨਜਿੱਠ ਲਈਏ। ਸਾਡੀ ਅਪੀਲ ਆ ਕਿ ਇੱਕਦਮ ਕੋਰਟ ਵਿੱਚ ਨਾ ਜਾਇਆ ਜਾਵੇ। ਹਾਲੇ ਸਿਰਫ ਉਹਨਾਂ ਨੇ ਇੱਕ ਕੋਰਟ ਦਾ ਆਰਡਰ ਆ ਜਿਹੜਾ ਉਹ ਇੰਪਲੀਮੈਂਟ ਕੀਤਾ, ਤੁਹਾਨੂੰ ਕੋਈ ਹੋਰ ਇਹ ਕਹਿ ਦਈਏ ਕਿ ਤੁਹਾਨੂੰ ਕੋਈ ਨੌਕਰੀ ਦੇ ਉੱਪਰ ਖਤਰਾ, ਉਸ ਬਾਰੇ ਕੋਈ ਆਰਡਰ ਹੋਵੇ, ਉਹ ਨਹੀਂ ਆਇਆ। ਇਸ ਕਰਕੇ ਹਾਲ ਦੀ ਘੜੀ ਸਾਨੂੰ ਐਜੂਕੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਤੇ ਅਲੱਗ-ਅਲੱਗ ਫਾਈਟ ਕਰਨ ਦੀ ਥਾਂ ਜਾਂ ਅਲੱਗ-ਅਲੱਗ ਦੇਖਣ ਦੀ ਥਾਂ ਸਾਡੀ ਅਪੀਲ ਆ ਕਿ ਜਿੰਨੇ ਵੀ ਕਾਡਰ ਪ੍ਰਭਾਵਿਤ ਹੋਏ ਨੇ, 3704 ਆ, 6635 ETT ਵਾਲੇ ਨੇ ਜਾਂ ਜਿਨ੍ਹਾਂ ਨੂੰ ਅੰਦੇਸ਼ਾ, ਕਿ ਆਪਾਂ ਇਕਜੁੱਟ ਹੋ ਕੇ ਇਸ ਮਾਮਲੇ ਨੂੰ ਲੜੀਏ। ਇਹ ਸਰਕਾਰ ਦੀ ਏਡੀ ਹਿੰਮਤ ਨਹੀਂ ਹੈਗੀ ਕਿ 7-800 ਟੀਚਰਾਂ ਦੇ ਉੱਪਰ ਕੋਈ ਫੈਸਲਾ ਮਕੈਨੀਕਲੀ ਲਾਗੂ ਕਰ ਦੇਵੇ ਤੇ ਉਹਨਾਂ ਨੂੰ ਇਹ ਕਹਿ ਦੇਵੇ ਕਿ ਤੁਸੀਂ ਹੁਣ ਘਰ ਨੂੰ ਜਾਓ। ਜੇ ਘਰ ਨੂੰ ਜਾਊਗੀ ਤਾਂ ਫਿਰ ਸਰਕਾਰ ਤੇ ਅਧਿਕਾਰੀ ਜਾਣਗੇ, ਟੀਚਰ ਨਹੀਂ ਜਾਣਗੇ। ਤੁਹਾਨੂੰ ਭਰੋਸਾ ਦਿੰਦੇ ਆ, ਪਰ ਭਰੋਸਾ ਤੁਹਾਡੇ ਸਿਰ ਤੇ ਆ। ਜੇ ਤੁਸੀਂ ਹੁਣੀ ਭੱਜ ਨੱਠ ਕਰਨ ਲੱਗੇ ਕਿ ਹੁਣ ਤਾਂ ਕੋਰਟ ਵੱਲ ਚਲੇ ਜਾਈਏ, ਐਜੂਕੇਸ਼ਨ ਵੱਲ ਦੇਖਣਾ ਨਹੀਂ, ਫਿਰ ਇਹ ਭਰੋਸਾ ਜਿਹੜਾ ਉਹ ਡੋਲੂਗਾ। ਇਸ ਕਰਕੇ ਸਾਡੀ ਤੁਹਾਨੂੰ ਅਪੀਲ ਆ ਕਿ ਆਪਾਂ ਇੱਧਰ ਧਿਆਨ ਦਈਏ। ਇਹ ਤਿੰਨੇ ਕਾਡਰ ਜਿਨ੍ਹਾਂ ਦੀ ਗੱਲ ਮੈਂ ਕੀਤੀ ਆ, ਆਪਾਂ ਕੋਈ ਇਕਜੁੱਟ ਕੋਸ਼ਿਸ਼ ਕਰੀਏ। ਇਹਨਾਂ ਦੇ ਆਗੂਆਂ ਨਾਲ ਵੀ ਗੱਲ ਕਰਾਂਗੇ ਅਸੀਂ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਦੇਖੋ ਇਹ ਬਹੁਤ ਮਾਮਲਾ ਸੀਰੀਅਸ ਆ। ਇਸ ਮਾਮਲੇ ਤੇ ਜੇ ਅਸੀਂ ਅਲੱਗ-ਅਲੱਗ ਫਾਈਟ ਕਰਾਂਗੇ ਤਾਂ ਇਸ ਵਿੱਚ ਨੁਕਸਾਨ ਹੋਣ ਦਾ ਵੀ ਖਦਸ਼ਾ ਹੈਗਾ। ਜੇ ਇਕੱਠੇ ਫਾਈਟ ਕਰ ਗਏ ਤਾਂ ਇੱਕ ਐਗਜ਼ਾਮਪਲ ਸੈੱਟ ਕਰ ਦਾਂਗੇ। ਜੇ ਗਲਤੀ ਅਧਿਕਾਰੀਆਂ ਦੀ ਹੁੰਦੀ ਆ, ਫਿਰ ਅਧਿਆਪਕ ਉਹ ਗਲਤੀ ਦਾ ਜਿਹੜਾ ਖਮਿਆਜਾ ਉਹ ਨਹੀਂ ਭੁਗਤਣਗੇ। ਬਸ ਇਹੀ ਸਾਰੇ ਅਧਿਆਪਕਾਂ ਨੂੰ ਬਹੁਤ-ਬਹੁਤ ਅਪੀਲ ਆ। ਤੇ ਨਾਲ ਸਾਡੇ ਦੇਖੋ ਅੱਜ 3704 ਅਧਿਆਪਕ, 41 61 ਵਾਲੇ ਜਿਹੜੇ ਅਧਿਆਪਕ ਨੇ ਉਹ ਵੀ ਪਹੁੰਚੇ ਹੋਏ ਨੇ। ਤੇ ਇਹੀ ਬਾਕੀ ਸਾਰੇ ਅਧਿਆਪਕਾਂ ਨੂੰ ਅਪੀਲ ਕਰਾਂਗੇ ਕਿ ਆਪਾਂ ਇਕਜੁੱਟ ਰਹੀਏ, ਇਕਜੁੱਟ ਰਹਾਂਗੇ ਤਾਂ ਜਿੱਤਾਂਗੇ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।